ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਇੱਕ ਛੋਟਾ ਜਿਹਾ ਘਰ ਜਿਸ ਵਿੱਚ ਦੋ ਹੀ ਕਮਰੇ ਸਨ। ਉਹ ਦੋਵੇਂ ਭੈਣ ਭਰਾ ਉੱਥੇ ਹੀ ਰਹਿੰਦੇ ਸੀ ਤੇ ਘਰ ਦੇ ਕਮਰਿਆਂ ਵਿੱਚ ਉਹਨਾਂ ਦੇ ਮੰਮੀ ਪਾਪਾ ਦੀਆਂ ਫੋਟੋਆਂ ਸਨ, ਕਿਉਂਕਿ ਉਹ ਉਹਨਾਂ ਨੂੰ ਛੱਡ ਕੇ ਇਸ ਦੁਨੀਆ ਤੋਂ ਚਲੇ ਗਏ ਸੀ। ਰਵੀ ਇੱਕ ਸਰਕਾਰੀ ਦਫ਼ਤਰ ਵਿੱਚ ਕਲਰਕ ਲੱਗਿਆ ਹੋਇਆ ਸੀ ਤੇ ਉਹ ਆਪਣੀ ਭੈਣ ਦੀ ਖੁਸ਼ੀ ਦਾ ਬਹੁਤ ਧਿਆਨ ਰੱਖਦਾ ਸੀ। ਸ਼ਾਮ ਨੂੰ ਘਰ ਵਾਪਸ ਆਉਣ ਵੇਲੇ ਜਿਹੜੀ ਚੀਜ਼ ਉਸਨੂੰ ਪਸੰਦ ਹੁੰਦੀ ਸੀ, ਉਹ ਜ਼ਰੂਰ ਲੈ ਕੇ ਆਉਂਦਾ। ਮਾਤਾ-ਪਿਤਾ ਦੀ ਮੌਤ ਤੋਂ ਬਾਅਦ ਰਵੀ ਹੀ ਉਸਦਾ ਸਹਾਰਾ ਸੀ। ਇੱਕ ਪਿਤਾ ਜਿੰਨਾ ਸਖ਼ਤ ਤਾਂ ਨਹੀਂ ਸੀ, ਪਰ ਮਾਂ ਵਰਗਾ ਸਹਾਰਾ ਸੀ। ਸੀਮਾ ਜਦੋਂ ਸਕੂਲ ਜਾਂਦੀ ਤਾਂ ਉਹ ਖਿੜਕੀ ਵਿੱਚ ਖੜ੍ਹ ਕੇ ਉਸਨੂੰ ਵੇਖਦਾ, ਜਿਵੇਂ ਇੱਕ ਬਾਪ ਆਪਣੀ ਧੀ ਨੂੰ ਵੇਖਦਾ ਹੋਵੇ। ਭਾਵੇਂ ਸੀਮਾ ਦੇ ਸਕੂਲ ਦਾ ਕੋਈ ਪ੍ਰੋਜੈਕਟ ਹੁੰਦਾ ਜਾਂ ਉਸਦਾ ਜਨਮਦਿਨ, ਉਸਦੀ ਹਰ ਖੁਸ਼ੀ ਨੂੰ ਯਾਦਗਾਰ ਬਣਾਉਣਾ ਚਾਹੁੰਦਾ ਸੀ। ਉਹ ਉਸਦੀਆਂ ਛੋਟੀਆਂ-ਛੋਟੀਆਂ ਖੁਸ਼ੀਆਂ ਦਾ ਬਹੁਤ ਧਿਆਨ ਰੱਖਦਾ ਸੀ। ਜੇ ਕਦੇ ਉਹਦੀ ਵਰਦੀ ਫਟ ਜਾਂਦੀ ਤਾਂ ਉਹ ਆਪ ਸਿਲਾਈ ਕਰਦਾ, ਜੇ ਚੱਪਲ ਟੁੱਟ ਜਾਂਦੀ ਤਾਂ ਆਪ ਨੰਗੇ ਪੈਰੀਂ ਘਰ ਆ ਜਾਂਦਾ। ਸਮਾਂ ਬੀਤਦਾ ਗਿਆ, ਹੁਣ ਸੀਮਾ ਵੱਡੀ ਹੋ ਗਈ ਸੀ। ਉਹ ਪੜ੍ਹੀ-ਲਿਖੀ, ਸਮਝਦਾਰ ਤੇ ਚੰਗੇ ਸੰਸਕਾਰਾਂ ਵਾਲੀ ਕੁੜੀ ਸੀ। ਉਹ ਇੱਕ ਸਕੂਲ ਵਿੱਚ ਪੜ੍ਹਾਉਣ ਲੱਗ ਗਈ ਸੀ ਤੇ ਆਪਣੀ ਜ਼ਿੰਦਗੀ ਵਿੱਚ ਖੁਸ਼ ਸੀ। ਪਰ ਰਵੀ ਨੂੰ ਉਸਦੇ ਵਿਆਹ ਦੀ ਚਿੰਤਾ ਲੱਗੀ ਰਹਿੰਦੀ ਸੀ ਤੇ ਇੱਕ ਦਿਨ ਸਕੂਲ ਦੀ ਇੱਕ ਅਧਿਆਪਿਕਾ ਨੇ ਰਵੀ ਨਾਲ ਗੱਲ ਕੀਤੀ ਕਿ ਉਸਦੀ ਭੈਣ ਦਾ ਮੁੰਡਾ ਰਾਹੁਲ ਇੱਕ ਸਾਫ਼ਟਵੇਅਰ ਇੰਜੀਨੀਅਰ ਸੀ, ਪੜ੍ਹਿਆ-ਲਿਖਿਆ ਤੇ ਸਾਦਗੀ ਪਸੰਦ ਮੁੰਡਾ ਸੀ ਤੇ ਸਭ ਤੋਂ ਵੱਡੀ ਗੱਲ ਉਹ ਦਾਜ ਨਹੀਂ ਮੰਗਦਾ ਸੀ। ਉਸ ਅਧਿਆਪਿਕਾ ਦੀ ਗੱਲ ਸੁਣ ਕੇ ਉਹ ਥੋੜ੍ਹਾ ਟਾਈਮ ਚੁੱਪ ਰਿਹਾ ਤੇ ਫਿਰ ਪੁੱਛਿਆ ਕਿ ਕੀ ਉਸਨੂੰ ਸੀਮਾ ਪਸੰਦ ਹੈ? ਉਹ ਕਹਿਣ ਲੱਗੀ, ਹਾਂ, ਉਸਨੂੰ ਬਹੁਤ ਪਸੰਦ ਹੈ ਕਿ ਅਸੀਂ ਸੀਮਾ ਨੂੰ ਆਪਣੀ ਧੀ ਦੇ ਵਾਂਗ ਹੀ ਰੱਖਾਂਗੇ। ਇਹ ਸੁਣ ਕੇ ਰਵੀ ਖੁਸ਼ ਹੋ ਗਿਆ ਤੇ ਨਾਲ ਹੀ ਉਸਦੇ ਮਨ ਵਿੱਚ ਸਵਾਲ ਆਉਣ ਲੱਗੇ ਕਿ ਮੈਂ ਵਿਆਹ ਕਿਵੇਂ ਕਰਾਂਗਾ। ਸ਼ਾਮ ਨੂੰ ਜਦ ਉਹ ਆਪਣੇ ਕਮਰੇ ਵਿੱਚ ਚੁੱਪ ਬੈਠਾ ਸੀ ਤਾਂ ਸੀਮਾ ਪੁੱਛਣ ਲੱਗੀ, ਵੀਰੇ, ਤੁਸੀਂ ਚੁੱਪ ਕਿਉਂ ਬੈਠੇ ਹੋ? ਉਹ ਕਹਿਣ ਲੱਗਾ, ਕੁਝ ਨਹੀਂ ਭੈਣ, ਬਸ ਇਹ ਸੋਚ ਰਿਹਾ ਸੀ ਕਿ ਤੇਰੀ ਵਿਦਾਈ ਕਿਵੇਂ ਕਰਾਂਗਾ। ਉਹ ਕਹਿਣ ਲੱਗੀ, ਵੀਰੇ, ਜੇ ਤੁਸੀਂ ਮੇਰੇ ਨਾਲ ਹੋ ਤਾਂ ਮੈਂ ਕਿਤੇ ਵੀ ਚਲੀ ਜਾਵਾਂਗੀ। ਹੁਣ ਸੀਮਾ ਦਾ ਵਿਆਹ ਪੱਕਾ ਹੋ ਗਿਆ ਸੀ ਤੇ ਰਵੀ ਨੂੰ ਵਿਆਹ ਦੀਆਂ ਤਿਆਰੀਆਂ ਦਾ ਫਿਕਰ ਸੀ, ਕਿਉਂਕਿ ਉਸ ਕੋਲ ਇੱਕ ਮਹੀਨੇ ਦਾ ਹੀ ਸਮਾਂ ਸੀ। ਉਸਨੇ ਸੀਮਾ ਨੂੰ ਇਸ ਗੱਲ ਦਾ ਪਤਾ ਹੀ ਨਾ ਲੱਗਣ ਦਿੱਤਾ ਤੇ ਆਪ ਅੰਦਰ ਹੀ ਅੰਦਰ ਟੁੱਟ ਰਿਹਾ ਸੀ। ਉਸਦੀ ਤਨਖਾਹ ਵੀ ਘੱਟ ਸੀ ਤੇ ਹੋਰ ਕੋਈ ਜਾਇਦਾਦ ਵੀ ਨਹੀਂ ਸੀ, ਸਿਰਫ ਤੇ ਸਿਰਫ ਇੱਕ ਘਰ ਸੀ ਜਿਸ ਵਿੱਚ ਉਹ ਰਹਿ ਰਹੇ ਸੀ। ਹਰ ਰੋਜ਼ ਉਹ ਦਫ਼ਤਰ ਤੋਂ ਆ ਕੇ ਵਿਆਹ ਵਿੱਚ ਹੋਣ ਵਾਲੇ ਖਰਚਿਆਂ ਨੂੰ ਨੋਟ ਕਰਦਾ ਰਹਿੰਦਾ। ਕੱਪੜੇ, ਮਿਠਾਈਆਂ, ਗਹਿਣੇ ਆਦਿ 'ਤੇ ਹੋਣ ਵਾਲੇ ਖਰਚੇ ਬਾਰੇ ਸੋਚਦਾ।
ਪਹਿਲਾਂ ਤਾਂ ਉਸਨੇ ਆਪਣੀ ਮਾਂ ਦੇ ਪੁਰਾਣੇ ਗਹਿਣੇ ਵੇਚਣ ਦਾ ਸੋਚਿਆ, ਫਿਰ ਆਪਣੀ ਮਾਂ ਦੀਆਂ ਚੂੜੀਆਂ ਵੇਖ ਕੇ ਉਸਦੀ ਹਿੰਮਤ ਨਾ ਪਈ ਤੇ ਸੀਮਾ ਕਹਿਣ ਲੱਗੀ, "ਵੀਰੇ, ਸਾਦਾ ਵਿਆਹ ਕਰ ਲਵੋ, ਕੋਈ ਜ਼ਿਆਦਾ ਖਰਚੇ ਦੀ ਜ਼ਰੂਰਤ ਨਹੀਂ।" ਉਹ ਮੁਸਕਰਾ ਕੇ ਕਹਿਣ ਲੱਗਿਆ, "ਭੈਣ, ਵਿਆਹ ਜ਼ਿੰਦਗੀ ਵਿੱਚ ਇੱਕ ਵਾਰੀ ਹੁੰਦਾ ਹੈ, ਤੂੰ ਆਪਣੇ ਸੁਪਨੇ ਦੇਖ, ਖਰਚਾ ਮੈਂ ਆਪ ਦੇਖ ਲਵਾਂਗਾ।" ਪੂਰੇ ਮੁਹੱਲੇ ਵਾਲਿਆਂ ਨੂੰ ਇਹੀ ਸੀ ਕਿ ਵਿਆਹ ਬਹੁਤ ਧੂਮ-ਧਾਮ ਨਾਲ ਹੋਵੇਗਾ। ਕਿ ਇੱਕ ਭਰਾ ਦਿਲ ਤੋਂ ਤਿਆਰੀ ਕਰ ਰਿਹਾ ਸੀ, ਪਰ ਇੱਕ ਭਰਾ ਦੀ ਜੇਬ ਵੀ ਖਾਲੀ ਹੋ ਰਹੀ ਸੀ। ਜਿਵੇਂ-ਜਿਵੇਂ ਵਿਆਹ ਦਾ ਦਿਨ ਨੇੜੇ ਆ ਰਿਹਾ ਸੀ, ਰਵੀ ਦੀਆਂ ਚਿੰਤਾਵਾਂ ਵਧ ਰਹੀਆਂ ਸਨ ਤੇ ਉਸਦੀ ਬੱਚਤ ਵੀ ਖ਼ਤਮ ਹੋ ਰਹੀ ਸੀ। ਮਜਬੂਰੀ ਵਿੱਚ ਉਹ ਰਿਸ਼ਤੇਦਾਰਾਂ ਨੂੰ ਫ਼ੋਨ ਕਰਨ ਲੱਗਿਆ, ਪਰ ਕਿਸੇ ਨੇ ਉਸਦਾ ਸਾਥ ਨਾ ਦਿੱਤਾ। ਕਈ ਵਾਰ ਉਹ ਸੋਚਦਾ, ਸੀਮਾ ਨੂੰ ਸਾਰਾ ਕੁਝ ਦੱਸ ਦੇਵੇ ਕਿ ਉਸਦਾ ਹੱਥ ਤੰਗ ਹੈ। ਪਰ ਫਿਰ ਰੁਕ ਜਾਂਦਾ ਤੇ ਉਸਨੂੰ ਉਸਦਾ ਹੱਸਦਾ ਹੋਇਆ ਚਿਹਰਾ ਦਿਖਾਈ ਦਿੰਦਾ ਤੇ ਉਹ ਨਹੀਂ ਚਾਹੁੰਦਾ ਸੀ ਕਿ ਮੇਰੀ ਭੈਣ ਉਦਾਸ ਹੋਵੇ। ਉਹ ਅੱਧੀ-ਅੱਧੀ ਰਾਤ ਤੱਕ ਜਾਗਦਾ ਇਹੀ ਸੋਚਦਾ ਰਹਿੰਦਾ ਕਿ ਕਿਤੇ ਮੇਰੀ ਮਜਬੂਰੀ ਮੇਰੀ ਭੈਣ ਦੀਆਂ ਖੁਸ਼ੀਆਂ ਨਾ ਖੋਹ ਲਵੇ। ਤੇ ਫਿਰ ਉਸਨੇ ਫੈਸਲਾ ਲਿਆ, ਜੋ ਉਸਦੀ ਸਭ ਤੋਂ ਵੱਡੀ ਕੁਰਬਾਨੀ ਬਣਿਆ। ਉਸਦੇ ਹੱਥ ਵਿੱਚ ਘਰ ਦੇ ਕਾਗਜ਼ਾਤ ਸੀ ਤੇ ਉਹ ਆਪਣੀ ਮਾਂ ਦੀ ਫੋਟੋ ਅੱਗੇ ਬੈਠਾ ਕਹਿ ਰਿਹਾ ਸੀ, "ਮਾਂ, ਮੈਨੂੰ ਮਾਫ਼ ਕਰਨਾ, ਮੈਂ ਇਹ ਤੁਹਾਡਾ ਘਰ ਵੇਚਣ ਜਾ ਰਿਹਾਂ," ਜਿਸ ਵਿੱਚ ਉਹਨਾਂ ਦੀਆਂ ਸਾਰੀਆਂ ਹੀ ਯਾਦਾਂ ਸੀ। ਉਸਦੀਆਂ ਅੱਖਾਂ ਵਿੱਚ ਹੰਝੂ ਸੀ ਤੇ ਕਹਿ ਰਿਹਾ ਸੀ ਕਿ ਸੀਮਾ ਦੀ ਡੋਲੀ ਤੋਰਨੀ ਹੈ ਤੇ ਪੈਸੇ ਨਹੀਂ ਹਨ। ਉਹ ਜਾਣਦਾ ਸੀ ਕਿ ਇਹ ਘਰ ਉਹਨਾਂ ਦੀਆਂ ਯਾਦਾਂ ਨਾਲ ਭਰਿਆ ਹੈ। ਅਗਲੇ ਦਿਨ ਉਸਨੇ ਇੱਕ ਪ੍ਰਾਪਰਟੀ ਡੀਲਰ ਨੂੰ ਬੁਲਾਇਆ ਤੇ ਘਰ ਦੇ ਬਾਹਰ "ਇਹ ਘਰ ਵਿਕਾਊ ਹੈ" ਦਾ ਬੋਰਡ ਦੇਖ ਕੇ ਮੁਹੱਲੇ ਵਾਲੇ ਹੈਰਾਨ ਸੀ। ਕਿਸੇ ਨੇ ਰਵੀ ਨੂੰ ਪੁੱਛਿਆ ਕਿ ਘਰ ਕਿਉਂ ਵੇਚ ਰਹੇ ਹੋ, ਤਾਂ ਉਸਨੇ ਕਿਹਾ, "ਭੈਣ ਦਾ ਵਿਆਹ ਕਰਨਾ ਹੈ, ਇਸ ਲਈ ਵੇਚ ਰਿਹਾਂ।" ਇਹ ਸੁਣ ਕੇ ਉਹ ਚੁੱਪ ਹੋ ਗਏ ਤੇ ਰਵੀ ਮਨ ਹੀ ਮਨ ਰੋ ਰਿਹਾ ਸੀ। ਹੁਣ ਵਿਆਹ ਦਾ ਦਿਨ ਨੇੜੇ ਸੀ। ਉਸਨੇ ਵਿਆਹ ਦਾ ਛੋਟਾ ਜਿਹਾ ਪਰ ਸਾਫ਼ ਪੰਡਾਲ ਬੁੱਕ ਕੀਤਾ ਸੀ। ਸਾਦੇ ਪਰ ਵਧੀਆ ਭੋਜਨ ਦਾ ਇੰਤਜ਼ਾਮ ਕੀਤਾ ਸੀ। ਸੀਮਾ ਲਈ ਲਹਿੰਗਾ ਵੀ ਆਪ ਪਸੰਦ ਕਰਕੇ ਲੈ ਕੇ ਆਇਆ। ਜਦੋਂ ਉਸਨੇ ਸੀਮਾ ਨੂੰ ਲਹਿੰਗਾ ਦਿਖਾਇਆ ਤਾਂ ਉਹ ਬੜੀ ਹੈਰਾਨ ਹੋਈ ਤੇ ਕਹਿਣ ਲੱਗੀ, "ਵੀਰੇ, ਇੰਨਾ ਮਹਿੰਗਾ ਲਹਿੰਗਾ?" ਉਹ ਮੁਸਕਰਾਉਂਦੇ ਹੋਏ ਕਹਿਣ ਲੱਗਿਆ, "ਤੂੰ ਤਾਂ ਮੇਰੀ ਰਾਜਕੁਮਾਰੀ ਹੈਂ ਤੇ ਤੇਰੇ ਲਈ ਵਧੀਆ ਹੀ ਲਹਿੰਗਾ ਲੈ ਕੇ ਆਉਣਾ ਸੀ।" ਪਰ ਸੀਮਾ ਨੂੰ ਕੀ ਪਤਾ ਸੀ ਕਿ ਇਹ ਰਵੀ ਨੇ ਹੌਲੀ-ਹੌਲੀ ਸਮਾਨ ਇਕੱਠਾ ਕਰਕੇ ਆਪ ਹੀ ਸਜਾਇਆ ਸੀ। ਵਿਆਹ ਵਾਲੇ ਦਿਨ ਸਾਰੇ ਹੀ ਤਿਆਰੀ ਦੇਖ ਕੇ ਬਹੁਤ ਖੁਸ਼ ਸੀ ਤੇ ਰਵੀ ਨੂੰ ਕਹਿੰਦੇ ਕਿ ਕਿੰਨੀ ਵਧੀਆ ਤਿਆਰੀ ਕੀਤੀ ਹੈ, ਤਾਂ ਉਹ ਕਹਿੰਦਾ, "ਭੈਣ ਦਾ ਵਿਆਹ, ਇਹ ਤਾਂ ਕਰਨਾ ਹੀ ਸੀ।" ਪਰ ਸੀਮਾ ਹੁਣ ਆਪਣੇ ਭਰਾ ਦਾ ਦਰਦ ਸਮਝਣ ਲੱਗ ਗਈ ਸੀ, ਉਸਦੀ ਝੂਠੀ ਮੁਸਕਾਨ ਤੇ ਅੱਖਾਂ ਦੀ ਉੱਡੀ ਹੋਈ ਨੀਂਦ ਦੇਖ ਕੇ।
ਇੱਕ ਰਾਤ ਨੂੰ ਉਸਨੇ ਆਪਣੇ ਭਰਾ ਨੂੰ ਪੁੱਛਿਆ, "ਵੀਰੇ, ਸਭ ਠੀਕ ਤਾਂ ਹੈ? ਤੁਸੀਂ ਥੱਕੇ-ਥੱਕੇ ਲੱਗ ਰਹੇ ਹੋ।" ਉਹ ਕਹਿਣ ਲੱਗਿਆ, "ਹਾਂ, ਸਭ ਠੀਕ ਹੈ। ਇਹ ਥਕਾਵਟ ਨਹੀਂ, ਇਹ ਤਾਂ ਖੁਸ਼ੀ ਹੈ।" ਸੀਮਾ ਨੂੰ ਗੱਲ ਕੁਝ ਸਮਝ ਨਹੀਂ ਲੱਗੀ ਤੇ ਉਸਨੇ ਐਵੇਂ ਲੱਗਿਆ ਕਿ ਉਹ ਉਸ ਤੋਂ ਕੁਝ ਛੁਪਾ ਰਿਹਾ ਹੈ। ਤੇ ਸ਼ਾਇਦ ਬਹੁਤ ਕੁਝ ਸਹਿ ਵੀ ਰਹੇ ਨੇ। ਵਿਆਹ ਦੀਆਂ ਰਸਮਾਂ ਲਗਭਗ ਪੂਰੀਆਂ ਹੋ ਚੁੱਕੀਆਂ ਸਨ। ਸੀਮਾ ਦੁਲਹਨ ਬਣੀ ਹੋਈ ਸੀ। ਉਸਦੇ ਚਿਹਰੇ 'ਤੇ ਚਮਕ ਸੀ ਤੇ ਇੱਕ ਝਿਜਕ ਵੀ ਸੀ। ਤੇ ਸਾਰਾ ਮੁਹੱਲਾ ਵੇਖ ਰਿਹਾ ਸੀ ਕਿ ਇੱਕ ਭਰਾ ਨੇ ਆਪਣੀ ਭੈਣ ਦੇ ਵਿਆਹ ਵਿੱਚ ਕੋਈ ਘਾਟ ਨਹੀਂ ਛੱਡੀ। ਤੇ ਹੁਣ ਵਿਦਾਈ ਦਾ ਸਮਾਂ ਆ ਗਿਆ ਸੀ। ਸੀਮਾ ਆਪਣੇ ਭਰਾ ਦੇ ਗਲੇ ਲੱਗ ਕੇ ਰੋ ਰਹੀ ਸੀ ਤੇ ਕਹਿ ਰਹੀ ਸੀ, "ਵੀਰੇ, ਤੁਸੀਂ ਕਹਿ ਰਹੇ ਸੀ ਕਿ ਮੈਂ ਤੁਹਾਡੀ ਰਾਜਕੁਮਾਰੀ ਆਂ, ਪਰ ਮੈਨੂੰ ਇਹ ਲੱਗਦਾ ਅੱਜ ਤੁਸੀਂ ਰਾਜਾ ਬਣ ਕੇ ਮੈਨੂੰ ਵਿਦਾ ਕਰ ਰਹੇ ਹੋ।" ਰਵੀ ਦਾ ਮਨ ਭਰ ਆਇਆ ਤੇ ਕਹਿਣ ਲੱਗਿਆ, "ਨਹੀਂ ਭੈਣ। ਤੂੰ ਜਿੱਥੇ ਜਾ ਰਹੀ ਹੈਂ, ਉੱਥੇ ਰਾਣੀ ਹੀ ਰਹੇਂਗੀ।" ਤੇ ਉੱਥੇ ਹਜ਼ਾਰ ਲੋਕਾਂ ਨੂੰ ਇਹ ਨਹੀਂ ਪਤਾ ਸੀ ਕਿ ਰਾਣੀ ਦੇ ਵਿਆਹ ਲਈ ਰਾਜਾ ਆਪਣਾ ਮਹਿਲ ਵੇਚ ਕੇ ਇੱਕ ਕਿਰਾਏ ਦੇ ਕਮਰੇ ਵਿੱਚ ਰਹਿ ਰਿਹਾ ਹੈ। ਤੇ ਵਿਦਾਈ ਦੇ ਸਮੇਂ ਸੀਮਾ ਨੇ ਇੱਕ ਲਿਫ਼ਾਫ਼ਾ ਰਵੀ ਦੀ ਜੇਬ ਵਿੱਚ ਪਾ ਦਿੱਤਾ ਤੇ ਉਸ ਨੂੰ ਕੁਝ ਨਾ ਕਿਹਾ, ਚੁੱਪਚਾਪ ਕਾਰ ਵਿੱਚ ਬੈਠ ਗਈ। ਹੁਣ ਉਹ ਲਿਫ਼ਾਫ਼ਾ ਰਵੀ ਦੀ ਜ਼ਿੰਦਗੀ ਬਦਲਣ ਵਾਲਾ ਸੀ। ਹੁਣ ਰਾਤ ਹੋ ਚੁੱਕੀ ਸੀ ਤੇ ਰਵੀ ਆਪਣੇ ਕਿਰਾਏ ਦੇ ਮਕਾਨ ਵਿੱਚ ਇਕੱਲਾ ਤੇ ਸ਼ਾਂਤ ਬੈਠਾ ਸੀ। ਫਿਰ ਉਸਦੀ ਨਜ਼ਰ ਆਪਣੀ ਜੇਬ ਵਿੱਚ ਪਏ ਲਿਫ਼ਾਫ਼ੇ 'ਤੇ ਪਈ। ਉਸਨੇ ਹੌਲੀ-ਹੌਲੀ ਉਸਨੂੰ ਖੋਲ੍ਹ ਲਿਆ ਤੇ ਦੇਖਿਆ ਉਸ ਵਿੱਚ ਕੁਝ ਕਾਗਜ਼ਾਤ ਤੇ ਇੱਕ ਚਿੱਠੀ ਸੀ, ਜਿਸ ਵਿੱਚ ਲਿਖਿਆ ਸੀ, "ਵੀਰੇ, ਤੁਸੀਂ ਮੇਰੇ ਲਈ ਉਹ ਕੀਤਾ ਜੋ ਕੋਈ ਪਿਤਾ ਵੀ ਨਹੀਂ ਕਰ ਸਕਦਾ। ਜਦੋਂ ਮੈਂ ਮੰਮੀ-ਪਾਪਾ ਨੂੰ ਖੋਇਆ ਤਾਂ ਤੁਸੀਂ ਆਪਣੇ ਆਪ ਨੂੰ ਗਵਾ ਕੇ ਮੈਨੂੰ ਸੰਭਾਲਿਆ। ਤੇ ਅੱਜ ਮੇਰੀ ਵਾਰੀ ਸੀ। ਵਿਆਹ ਤੋਂ ਬਾਅਦ ਜੋ ਫਲੈਟ ਮੇਰੇ ਤੇ ਰਾਹੁਲ ਦੇ ਨਾਂ ਸੀ, ਉਹ ਅਸੀਂ ਤੁਹਾਡੇ ਨਾਂ ਕਰ ਦਿੱਤਾ ਹੈ। ਤੁਸੀਂ ਹੁਣ ਫਿਰ ਤੋਂ ਇੱਕ ਘਰ ਦੇ ਮਾਲਕ ਹੋ। ਮੈਂ ਹਮੇਸ਼ਾ ਤੁਹਾਡੀ ਭੈਣ ਰਹਾਂਗੀ। ਤੁਹਾਡੀ ਸੀਮਾ।" ਇਹ ਪੜ੍ਹ ਕੇ ਰਵੀ ਦੀਆਂ ਅੱਖਾਂ ਭਰ ਆਈਆਂ। ਉਹ ਇੱਕ ਲਿਫ਼ਾਫ਼ਾ ਨਹੀਂ ਸੀ, ਉਸਦੀ ਭੈਣ ਦੁਆਰਾ ਵਾਪਸ ਕੀਤੀ ਉਸਦੀ ਇੱਜ਼ਤ, ਉਸਦਾ ਸਨਮਾਨ, ਉਸਦਾ ਘਰ ਸੀ। ਰਵੀ ਨੇ ਚਿੱਠੀ ਨੂੰ ਆਪਣੇ ਸੀਨੇ ਨਾਲ ਲਗਾਇਆ ਤੇ ਉੱਚੀ-ਉੱਚੀ ਰੋਣ ਲੱਗਿਆ। ਤੇ ਹੁਣ ਉਸਦੇ ਸਾਰੇ ਹੰਝੂ ਵਹਿ ਗਏ, ਜੋ ਉਸਨੇ ਹੁਣ ਤੱਕ ਸੀਮਾ ਤੋਂ ਛੁਪਾ ਕੇ ਰੱਖੇ ਸੀ। ਤੇ ਉਹ ਆਪਣੇ ਆਪ ਨੂੰ ਆਪਣੇ ਪੁਰਾਣੇ ਘਰ ਵਿੱਚ ਮਹਿਸੂਸ ਕਰ ਰਿਹਾ ਸੀ। ਤੇ ਆਪਣੀ ਮਾਂ ਦੀ ਤਸਵੀਰ ਨੂੰ ਕਹਿ ਰਿਹਾ ਸੀ ਕਿ ਦੇਖ ਮਾਂ, ਅੱਜ ਤੇਰੀ ਧੀ ਨੇ ਸਭ ਕੁਝ ਵਾਪਸ ਕਰ ਦਿੱਤਾ। ਉਹ ਸਿਰਫ਼ ਮੇਰੀ ਜ਼ਿੰਮੇਵਾਰੀ ਨਹੀਂ ਸੀ, ਅੱਜ ਉਹ ਮੇਰੀ ਸਭ ਤੋਂ ਵੱਡੀ ਦੌਲਤ ਬਣ ਗਈ। ਰਵੀ ਦੇ ਕੋਲ ਹੁਣ ਫਿਰ ਤੋਂ ਛੱਤ ਸੀ, ਪਰ ਉਸ ਤੋਂ ਵੱਧ ਕੇ ਉਸ ਕੋਲ ਇੱਕ ਭੈਣ ਦਾ ਪਿਆਰ ਤੇ ਸਮਰਪਣ ਸੀ। ਵਿਆਹ ਤੋਂ ਕੁਝ ਦਿਨਾਂ ਬਾਅਦ ਰਵੀ ਉਸ ਫਲੈਟ ਵਿੱਚ ਪਹੁੰਚ ਗਿਆ ਤੇ ਉਸਦੇ ਹਰ ਕੋਨੇ ਵਿੱਚ ਸੀਮਾ ਦਾ ਪਿਆਰ ਵਸਿਆ ਹੋਇਆ ਸੀ।
ਦਰਵਾਜ਼ਾ ਖੋਲ੍ਹਦੇ ਹੀ ਉਸਨੇ ਸਭ ਤੋਂ ਪਹਿਲਾਂ ਆਪਣੇ ਮੰਮੀ-ਪਾਪਾ ਦੀ ਤਸਵੀਰ ਕੰਧ 'ਤੇ ਲਗਾ ਦਿੱਤੀ ਤੇ ਡਾਈਨਿੰਗ ਟੇਬਲ 'ਤੇ ਸੀਮਾ ਦਾ ਲਿਖਿਆ ਇੱਕ ਨੋਟ ਪਿਆ ਸੀ, ਜਿਸ ਵਿੱਚ ਲਿਖਿਆ ਸੀ ਕਿ ਇਹ ਸਿਰਫ਼ ਤੁਹਾਡੇ ਲਈ ਇੱਕ ਘਰ ਹੀ ਨਹੀਂ, ਇਹ ਮੇਰੇ ਵੱਲੋਂ ਤੁਹਾਡੇ ਹਰ ਤਿਆਗ ਦਾ ਜਵਾਬ ਹੈ। ਉਸਨੇ ਹਰੇਕ ਕਮਰੇ ਵਿੱਚ ਧਿਆਨ ਨਾਲ ਦੇਖਿਆ ਤੇ ਉਸ ਦੀਆਂ ਅੱਖਾਂ ਅੱਗੇ ਉਸਦੇ ਬਚਪਨ ਦੀਆਂ ਯਾਦਾਂ ਆ ਰਹੀਆਂ ਸਨ। ਫਿਰ ਉਹ ਬਾਲਕਨੀ ਵਿੱਚ ਬੈਠ ਗਿਆ। ਰਾਤ ਦੇ 11 ਵੱਜੇ ਸਨ। ਉਸਨੇ ਸੀਮਾ ਨੂੰ ਫ਼ੋਨ ਕੀਤਾ ਤੇ ਜਦੋਂ ਸੀਮਾ ਨੇ ਫ਼ੋਨ ਚੁੱਕਿਆ ਤਾਂ ਦੋਨੋਂ ਹੀ ਚੁੱਪ ਸੀ। ਫਿਰ ਭਰੀ ਹੋਈ ਆਵਾਜ਼ ਵਿੱਚ ਸੀਮਾ ਬੋਲੀ, "ਵੀਰੇ।" ਤੇ ਰਵੀ ਵੀ ਹੌਲੀ ਜਿਹੀ ਬੋਲਿਆ, "ਹਾਂ ਭੈਣੇ।" ਫਿਰ ਦੋਨਾਂ ਪਾਸਿਆਂ ਤੋਂ ਸਿਸਕੀਆਂ ਦੀਆਂ ਆਵਾਜ਼ਾਂ ਆਉਣ ਲੱਗ ਪਈਆਂ। ਨਾ ਕੋਈ ਸ਼ਿਕਵਾ ਤੇ ਨਾ ਕੋਈ ਸਵਾਲ, ਬਸ ਹੰਝੂ ਹੀ ਸ਼ਬਦਾਂ ਤੋਂ ਜ਼ਿਆਦਾ ਕਹਿ ਰਹੇ ਸੀ। ਫ਼ੋਨ ਕੱਟਣ ਤੋਂ ਬਾਅਦ ਰਵੀ ਆਪਣੀ ਮਾਂ ਦੀ ਫੋਟੋ ਕੋਲ ਆ ਕੇ ਕਹਿਣ ਲੱਗਿਆ, "ਦੇਖ ਮਾਂ, ਤੇਰੀ ਧੀ ਹੁਣ ਕਿੰਨੀ ਵੱਡੀ ਹੋ ਗਈ।" ਤੇ ਉੱਧਰ ਸੀਮਾ ਦੁਲਹਨ ਬਣੀ ਤੇ ਅੱਖਾਂ ਵਿੱਚ ਹੰਝੂ ਲਈ ਬੈਠੀ ਸੀ। ਰਾਹੁਲ ਉਸਦੇ ਕੋਲ ਆ ਕੇ ਕਹਿਣ ਲੱਗਿਆ, "ਅੱਜ ਤੂੰ ਸਾਬਤ ਕਰ ਦਿੱਤਾ ਕਿ ਤੂੰ ਮੇਰੀ ਪਤਨੀ ਹੀ ਨਹੀਂ, ਇੱਕ ਚੰਗੀ ਭੈਣ ਤੇ ਇੱਕ ਚੰਗੀ ਧੀ ਵੀ ਹੈਂ।" ਉਹ ਸਿਰ ਝੁਕਾ ਕੇ ਕਹਿਣ ਲੱਗੀ, "ਵੀਰੇ ਨੇ ਜੋ ਕੀਤਾ ਉਹ ਕੋਈ ਨਹੀਂ ਕਰ ਸਕਦਾ ਤੇ ਮੈਂ ਤਾਂ ਉਹਨਾਂ ਨੂੰ ਉਹਨਾਂ ਦਾ ਹੱਕ ਹੀ ਦਿੱਤਾ ਹੈ।" ਹੁਣ ਇਹ ਰਿਸ਼ਤਾ ਖੂਨ ਦਾ ਨਾ ਹੋ ਕੇ ਸਮਰਪਣ ਦਾ ਬਣ ਗਿਆ ਸੀ ਤੇ ਜਿਹੜੇ ਲੋਕ ਇਹ ਕਹਿ ਰਹੇ ਸੀ ਕਿ ਕੀ ਲੋੜ ਸੀ ਇੰਨਾ ਖਰਚਾ ਕਰਨ ਦੀ, ਘਰ ਵੇਚਣ ਦੀ, ਉਹ ਹੁਣ ਕਹਿ ਰਹੇ ਸੀ ਕਿ ਇਹੋ ਜਿਹਾ ਭਰਾ ਹਰ ਕਿਸੇ ਨੂੰ ਮਿਲੇ ਤੇ ਇਹੋ ਜਿਹੀ ਭੈਣ ਵੀ। ਮੁਹੱਲੇ ਦੀ ਇੱਕ ਬਜ਼ੁਰਗ ਔਰਤ ਆ ਕੇ ਰਵੀ ਨੂੰ ਕਹਿਣ ਲੱਗੀ, "ਪੁੱਤ, ਤੂੰ ਤਾਂ ਆਪਣੇ ਮਾਂ ਤੇ ਬਾਪ ਦੋਨਾਂ ਦੀ ਇੱਜ਼ਤ ਬਚਾ ਲਈ।" ਤੇ ਲੋਕਾਂ ਨੂੰ ਹੁਣ ਸਮਝ ਆ ਗਿਆ ਸੀ ਕਿ ਰਿਸ਼ਤੇ ਮਹਿੰਗੇ ਕੱਪੜਿਆਂ ਜਾਂ ਗੱਡੀਆਂ ਨਾਲ ਨਹੀਂ, ਬਲਕਿ ਦਿਲ ਦੇ ਟੁਕੜਿਆਂ ਤੋਂ ਬਣਦੇ ਨੇ। ਹਾਂਜੀ ਦੋਸਤੋ, ਇਹ ਸੀ ਇੱਕ ਭੈਣ ਅਤੇ ਭਰਾ ਦੇ ਪਿਆਰ ਦੀ ਕਹਾਣੀ, ਉਹਨਾਂ ਦੀ ਇੱਕ ਦੂਜੇ ਨੂੰ ਸਮਰਪਣ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਜੀ ਅਤੇ ਚੈਨਲ ਨੂੰ Subscribe ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।